ਕੋਈ ਨਹੀਂ ਹੈ ਟੱਕਰ ਮੈਂ ਕਿਉਂ ਪੜੇ ਹੋ ਚੱਕਰ ਮੈਂ ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ ਲੂੰਬੜ ਚਾਲਾਂ ਚੱਲਦੇ ਆ ਬਹੁਤ ਓਵਰ ਵੈਲਮਿੰਗ ਰਿਸਪੌਂਸ ਆ ਜੀ ਸਾਡੇ ਜਿੰਨੇ ਵਲੰਟੀਅਰ ਆ ਭਗਵੰਤ ਸਿੰਘ ਦੇ ਸਪਾਈ ਅਰਵਿੰਦ ਕੇਜਰੀਵਾਲ ਦੇ ਸਿੱਖਰ ਜੀ ਆਪ ਵੀ ਮੂਰਚਾ ਜੀ ਔਰ ਇਹ ਸਮਾਂ ਆ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਆ ਜੋ ਪੰਜਾਬ ਨਾਲ ੱਟਕੇ ਹੋਏ ਆ ਅਸੀਂ ਕੇਂਦਰ ਸਰਕਾਰ ਤੋਂ ਪਿਛਲੇ 10 ਸਾਲ ਦਾ ਹਿਸਾਬ ਲੈਣਾ ਜੀ ਔਰ ਮੈਂ ਵੀ ਤਿਆਰ ਆਂ ਜੀ ਪਾਰਟੀ ਨੇ ਮੈਨੂੰ ਇੱਥੇ ਭੇਜਿਆ ਜੀ ਚੁਣ ਕੇ ਔਰ ਸਾਡੇ ਸਾਰੇ ਵੋਲੰਟੀਅਰ ਵੀ ਤਿਆਰ ਹੈ ਅਸੀਂ ਉਹਨਾਂ ਨੂੰ ਵਿਵਲ ਹੋਰਡ ਦਾ ਅਕਾਉਂਟੇਬਲ ਟੂ ਦਾ ਪਬਲਿਕ ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਸਲਾ ਹਿਸਾਬ ਲਵਾਂਗੇ ਮੈਂ ਸਾਰੀ ਵਿਸਤਾਰ ਨਾਲ ਤੁਹਾਨੂੰ ਦੱਸਾਂਗਾ ਚਾਹੇ ਗੱਲ ਸਰਕਾਰੀ ਨੌਕਰੀਆਂ ਦੀ ਹੋਵੇ ਚਾਹੇ ਗੱਲ ਭ੍ਰਿਸ਼ਟਾਚਾਰ ਦੀ ਹੋਵੇ ਚਾਹੇ ਬੇਟੀਆਂ ਨਾਲ ਜ਼ੁਲਮ ਹੋ ਚਾਹੇ ਕਿਸਾਨਾਂ ਤੇ ਜ਼ੁਲਮ ਬੇਟੀਆਂ ਤੇ ਜ਼ੁਲਮ ਦੀ ਹੋਵੇ ਇਹ ਸਾਰਾ ਹਿਸਾਬ ਜਿਹੜਾ ਸੀ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਸਾਡਾ 8000 ਕਰੋੜ ਰੁਕਿਆ ਹੋਇਆ ਉਹਦਾ ਹਿਸਾਬ ਇਹ ਇੱਕ ਇੱਕ ਪੈਸੇ ਦਾ ਹਿਸਾਬ ਅਸੀਂ ਕਿਰਦਾਰ ਸਰਕਾਰ ਤੋਂ ਲੈਣਾ ਲੋਕਾਂ ਵਿੱਚ ਮਸਲਾ ਲੈ ਕੇ ਜਾਵਾਂਗੇ ਫੈਸਲਾ ਲੋਕ ਅਦਾਲਤ ਦਾ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲ ਰਹੇ ਹੋ ਜੀ ਤੁਸੀਂ ਮੈਂ ਤੁਹਾਨੂੰ ਸਾਰੇ ਮੁੱਦੇ ਦੱਸਿਆ ਜੀ ਮੈਂ ਸਾਰੇ ਮੁੱਦੇ ਡਿਟੇਲ ਦੇ ਵਿੱਚ ਦੱਸਾਂਗਾ ਜਦੋਂ ਮੈਂ ਹੁਣ ਬੋਲਾਂਗਾ ਸਾਰਾ ਜਿਹੜਾ ਕੇਂਦਰ ਤੋਂ 10 ਸਾਲ ਦਾ ਹਿਸਾਬ ਲੈਣਾ ਔਰ ਅਸੀਂ ਜੋ ਕੰਮ ਕੀਤਾ ਉਹਦਾ ਵੀ ਹਿਸਾਬ ਦੋ ਸਾਲਾਂ 'ਚ ਕਿਹੜੇ ਕਿਹੜੇ ਪ੍ਰੋਜੈਕਟ ਬੜੇ ਲੈ ਕੇ ਆਏ ਪਟਿਆਲਾ ਲੋਕ ਸਭਾ ਹਲਕੇ ਸਾਰਾ ਕੁਝ ਦੱਸੂਗਾ ਜੀ ਮੈਂ ਸਾਰਾ ਕੁਝ ਦੱਸੂਗਾ ਮਹਾਰਾਣੀ ਕਿਸ ਤਰ੍ਹਾਂ ਦੇਖਦੇ ਮਹਾਰਾਣੀ ਪ੍ਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ ਆਪਾਂ ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ ਪ੍ਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ ਕੋਈ ਡੱਕਾ ਨਹੀਂ ਤੋੜਿਆ ਜੀ ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ ਨਾ ਪਟਿਆਲੇ ਦਾ ਨਾ ਨਾਬੇ ਦਾ ਨਾ ਆਪਣੀ ਕੋਸ਼ਿਸ਼ ਅਸੀਂ ਦਾ ਕਿਸੇ ਦਾ ਕੁਝ ਨਹੀਂ ਸੁਧਾਰਿਆ ਉਹਨਾਂ ਨੂੰ ਵੀ ਪੁੱਛਾਂਗੇ ਉਹਨਾਂ ਨੂੰ ਵੀ ਸਵਾਲ ਕਰਾਂਗੇ ਕੋਈ ਮੁਕਾਬਲਾ ਕਿਹਦਾ ਕੋਈ ਮੁਕਾਬਲਾ ਨਹੀਂ ਹੈ ਜੀ ਸਾਰੇ ਭੱਜਦੇ ਪਏ ਆ ਟਿਕਟਾਂ ਛੱਡ ਕੇ ਭੱਜਦੇ ਪਏ ਕੋਈ ਕੋਈ ਕਾਂਗਰਸ ਦੀ ਇਕਾਲੀ ਬੀਜੇਪੀ ਦੀ ਕੋਈ ਟਕੜ ਲੜਣ ਲਈ ਤਿਆਰ ਨਹੀਂ ਆ ਜਿਹੜਾ ਬੰਦਾ ਜਿਹੜਾ ਬੰਦਾ ਕਾਂਗਰਸ ਦਾ ਪ੍ਰਧਾਨ ਸੀਗਾ ਹੁਣ ਬੀਜੇਪੀ ਦਾ ਪ੍ਰਧਾਨ ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ ਉਹਨੇ ਬੀਜੇਪੀ ਜੁਆਇਨ ਕਰ ਲਈ ਉਹਦੀ ਘਰਵਾਲੀ ਨੇ ਬੀਜੇਪੀ ਜੁਆਇਨ ਕਰ ਲਈ ਤੇ ਉਹ ਗੱਲ ਕਾਂਗਰਸ ਨਾਲ ਅਲਾਈਅੰਸ ਦੀ ਕਰ ਰਹੇ ਆ ਇਹਦਾ ਮਤਲਬ ਕੀ ਹੋਇਆ ਸਭ ਰਲੇ ਮਿਲੇ ਆ ਜੀ ਇਹ ਕੋਈ ਨਹੀਂ ਹੈ ਟੱਕਰ ਮੈਂ ਕਿਉਂ ਪੜੇ ਹੋ ਚੱਕਰ ਮੈਂ ਸਾਡੇ ਕੋਲ ਟੱਕਰ ਕੀ ਕਾਰਨ ਇਹ ਮੰਤਰੀ ਜੀ ਦੇ ਦਿੱਤਾ ਸਿੱਟੂ ਦੇ ਪਿਤਾ ਦਾ ਬਿਆਨ ਆਇਆ ਸਾਨੂੰ ਹਰਾਸਮੈਂਟ ਕੀਤੀ ਹੈ ਕਿ ਡਾਕਟਰ ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ ਸਾਨੂੰ ਉਹਨਾਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ ਲੂੰਬੜ ਚਾਲਾਂ ਚੱਲਦੇ ਆ ਕੇਂਦਰ ਸਰਕਾਰ ਦੀ ਚਿੱਠੀ ਆ ਕੇਂਦਰ ਸਰਕਾਰ ਨੂੰ ਕਿੱਟਿਆ ਸੋਚ ਆ ਉਹਨਾਂ ਦੀ ਸਾਡੇ ਵੱਲੋਂ ਜੀ ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਰੈਸਟ ਸ਼ੋਰ